14 ਕਿਲੋ ਤਿਆਰ ਹੈ ਜੀ।
ਠੀਕ ਹੈ ਜੀ।
ਠੀਕ ਹੈ, ਡਿਮਾਂਡ ਇਹਦੀ 95,000 ਰੁਪਏ ਕਰਦੇ ਆ ਜੀ।
ਹਾਂ ਦੋਸਤੋ, ਅੱਜ ਆਪਾਂ ਤੁਹਾਡੇ ਲਈ ਪਹੁੰਚੇ ਹਾਂ ਡੱਬਵਾਲੀ ਮੰਡੀ ਤੇ, ਜਿੱਥੇ ਕਿ ਚੰਗੇ ਜਾਇਜ਼ ਰੇਟਾਂ ਦੇ ਵਿੱਚ ਮੱਝਾਂ ਦਿਖਾਵਾਂਗੇ ਤੁਹਾਨੂੰ। ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ। ਚੰਗੀ ਲੱਗੀ ਤਾਂ ਦੋਸਤੋ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਤਾਂ ਜੀ ਆਜੋ ਫਿਰ ਕਰਦੇ ਹਾਂ ਮਾਲਕਾਂ ਨਾਲ ਗੱਲਬਾਤ। ਉਹਨਾਂ ਦਾ ਫੋਨ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਜਿਹਦੇ ਉੱਤੇ ਜਾ ਕੇ ਬਾਈ ਜੀ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ।
ਬਾਈ ਜੀ, ਇਹ ਤੀਸਰਾ ਵਿਆਹ ਤਾਂ ਵਿਆਹੀ ਹੈ ਜੀ। ਠੀਕ ਹੈ, 14 ਕਿਲੋ ਤਿਆਰ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ, ਡਿਮਾਂਡ ਇਹਦੀ 95,000 ਰੁਪਏ ਕਰਦੇ ਆ ਜੀ।
ਡਿਮਾਂਡ 95,000 ਹੈ।
ਹਾਂਜੀ, ਹਾਂਜੀ।
ਤੀਸਰਾ ਵਿਆਹ ਤੇ ਵਿਆਹੀ ਹੈ। ਪਿੱਛੇ ਕੀ ਹੈ ਜੀ?
ਕੱਟੀ ਜੀ, ਫੀਮੇਲ ਹੈਗੀ।
ਕੱਟੀ ਹੈ।
ਤਿੰਨ ਮੱਝਾਂ ਜੀ।
ਅੱਛਾ ਜੀ,
ਠੀਕ ਹੈ ਜੀ, ਇੱਕ ਆਹ ਤੁਸੀਂ ਦੇਖ ਲਈ ਆ, ਇੱਕ ਆਹ ਵਾਲੀ ਹੈ ਜੀ, ਇਹ ਵੀ ਤੋਰ ਦਿੰਨੇ ਆ।
ਅੱਛਾ ਜੀ, ਹਾਂਜੀ ਆ ਜਾਓ। ਲਓ ਜੀ ਕਿਸਾਨ ਦੋਸਤੋ, ਹਾਈਟ ਵਗੈਰਾ ਤਾਂ ਥਣਾਂ ਦਾ ਆਕਾਰ, ਕੱਦ ਵਗੈਰਾ ਚੈੱਕ ਕਰੋ ਦੋਸਤੋ। ਬਹੁਤ ਹੀ ਸ਼ਾਨਦਾਰ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮਿੱਤਰੋ। ਤਾਂ ਆਪਾਂ ਪੂਰੀ ਡਿਟੇਲ ਲੈਨੇ ਆ, ਬਾਈ ਜੀ ਨਾਲ ਨੇ।
ਇਹ ਦੂਜੇ ਸੂਏ ਆ ਬਾਈ ਜੀ। ਠੀਕ, ਹਾਂਜੀ, 14 ਕਿਲੋ ਦੁੱਧ ਤਿਆਰ ਹੈ ਜੀ, 6 ਦਿਨਾਂ ਦੀ ਸੂਈ ਹੈ ਜੀ, ਮਗਰ ਇਹਦੇ ਕੱਟਾ ਜੀ।
ਦੂਜੇ ਸੂਏ ਮੱਝ ਹੈ। ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਆਪਾਂ 1.30 ਕਰਦੇ ਆ ਜੀ।
ਅੱਛਾ ਜੀ, ਮਾਨ ਤਾਨ ਹੋ ਜੂ।
ਹਾਂਜੀ, ਮਾਨ ਤਾਂ 1.20 ਦੇ ਦਾਂਗੇ ਜੀ।
ਅੱਛਾ,
ਹਾਂ, ਬਾਕੀ ਜੇ ਕੋਈ ਸੱਜਣ ਮਿੱਤਰ ਆ ਗਿਆ ਤਾਂ ਮੌਕੇ ਤੇ ਹੋਰ ਹੋ ਜੂਗਾ ਜੀ।
ਚੰਗਾ ਕਰੋਗੇ ਮਾਨ ਤਾਨ, ਚੰਗਾ ਕਰ ਦਿਓਗੇ।
ਹਾਂ, ਚੰਗਾ ਮਾਨ ਤਾਂ।
ਹਾਂਜੀ ਹਾਂਜੀ, ਸਾਫ ਸੁਥਰੀ ਵੈਸੇ ਚਾਹੇ ਕੋਈ ਵੀ ਪਰਿਵਾਰ ਦੇ ਵਿੱਚੋਂ, ਚਾਹੇ ਬੱਚੇ ਚੋਈ ਜਾਣ, ਸੀਲ ਵਗੈਰਾ ਦੇ।
ਹਾਂਜੀ, ਉਹ ਸਾਫ ਸੁਥਰੀ ਬਹੁਤ ਹੈ ਜੀ। ਹਾਂਜੀ ਹਾਂਜੀ, ਕੋਈ ਚੋਲੇ ਜੀ, ਕੋਈ ਚੋਲੇ। ਹਾਂ, ਚੋਣ ਚੋਣ ਚ ਬਹੁਤ ਦੋ ਟਾਈਮ ਚੋਲੋ, ਚਾਰ ਟਾਈਮ ਚਲੋ, ਆਪਦੀ ਤਸੱਲੀ ਕਰ ਲਓ ਜੀ।
ਅੱਛਾ ਜੀ, ਘਰੇ ਆ ਕੇ ਕਿੰਨੇ ਡੰਗ ਚੋ ਸਕਦੇ ਆ? ਤਸੱਲੀ ਕਰ ਲੈਣ, ਫੇਰ ਲੈ ਕੇ ਜਾਣ ਕਿਸਾਨ ਭਰਾ।
ਹਾਂਜੀ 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 ਹਾਂਜੀ, ਇੱਕ ਆਪਣੇ ਕੋਲ ਆ ਜੀ ਝੋਟੀ,
ਲਓ ਜੀ, ਅੱਗੇ ਤੇ ਹੋਈ। ਹਾਂਜੀ, ਲਓ ਜੀ ਕਿਸਾਨ ਦੋਸਤੋ, ਦੇਖੋ ਬਈ ਬਹੁਤ ਹੀ ਸ਼ਾਨਦਾਰ ਮੱਝਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀਰ ਕੋਲੋਂ।
ਲਾ ਲੈਂਦੇ।
ਤਾਂ ਤਿੰਨੇ ਮੱਝਾਂ ਜਿਹੜੀਆਂ ਆਪਾਂ ਦਿਖਾਵਾਂਗੇ ਵੀਰ ਕੋਲ, ਤਿੰਨੇ ਸੂਈਆਂ ਹੋਈਆਂ ਮੱਝਾਂ। ਤਾਂ ਦੁੱਧ ਵਗੈਰਾ ਜੋ ਵੀ ਡਿਟੇਲ ਹੈ ਬਾਈ ਜੀ ਸਾਰੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਤਾਂ ਮੱਝ ਦੀ ਬਈ ਬਹੁਤ ਹੀ ਸ਼ਾਨਦਾਰ ਹੈ ਮੱਝ ਮਿੱਤਰੋ, ਵੇਖੋ ਕਰੋ ਚੈੱਕ। ਲਓ ਜੀ,
ਰਿੰਗ ਰੁੰਗ ਬਹੁਤ ਸੋਹਣਾ ਜੀ ਇਹਦਾ।
ਵਾਕਈ ਜੀ ਕੀ ਬਾਤ ਹੈ ਜੀ ਦੋਸਤੋ, ਕਰੋ ਚੈੱਕ ਜੀ। ਥਣਾਂ ਦਾ ਆਕਾਰ ਚੈੱਕ ਕਰੋ ਮਿੱਤਰੋ, ਪੂਛ ਬਣਾਵਟ ਤਾਂ ਹਾਈਟ ਵਗੈਰਾ ਸਾਰੀ ਚੈੱਕ ਕਰੋ ਮਿੱਤਰੋ। ਤੇ ਕਰਦੇ ਆ ਸਾਰੀ ਗੱਲਬਾਤ। ਹਾਂਜੀ, ਦਿਓ ਜੀ ਜਾਣਕਾਰੀ ਇਸ ਮੱਝ ਬਾਰੇ।
ਇਹ ਪਹਿਲੇ ਸੂਏ ਸੂਈ ਹੈ ਜੀ। ਠੀਕ ਹੈ, ਮਗਰ ਇਹਦੇ ਕੱਟੀ ਹੈ ਜੀ, ਤੇ 11 ਕਿਲੋ ਇਹਦੇ ਬੌਲਾ ਤਿਆਰ ਹੈ ਜੀ, 2 ਦਿਨ ਹੋ ਗਏ ਸੂਈ ਨੂੰ।
ਅੱਛਾ ਜੀ,
ਹਾਂ, ਮੂੰਹੋਂ ਚਾਰ ਦੰਦ ਹੈ ਜੀ।
2 ਦਿਨ ਹੋਏ ਆ, ਮੂੰਹੋਂ ਚਾਰ।
ਹਾਂਜੀ, ਮੂੰਹੋਂ ਚਾਰ ਦੰਦ ਦਾ। ਮੁੱਲ ਇਹਦਾ ਵੀ 1.30 ਕਰਦੇ ਆ ਜੀ।
ਅੱਛਾ ਜੀ, ਮਾਨ ਤਾਨ ਚੰਗਾ ਕਰੋਗੇ।
ਹਾਂਜੀ, ਮਾਂ ਤਾਂ ਚੰਗਾ ਕਰਦੇ ਮੌਕੇ ਤੇ ਜੀ। ਮੋਬਾਈਲ ਨੰਬਰ ਆਪਣਾ ਹੈਗਾ 7884805253, ਪਿੰਡ ਦਾਨੇ ਵਾਲਾ, ਸ਼ਹਿਰ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਆਪਦਾ ਨਾਮ, ਪਿੰਡ ਦਾ ਨਾਮ ਜੀ।
ਨਾਂ ਨਵਜੋਤ ਸਿੰਘ, ਪਿੰਡ ਸਰਾਇਨਾਗਾ, ਜ਼ਿਲ੍ਹਾ ਮੁਕਤਸਰ ਜੀ।
ਠੀਕ ਹੈ ਜੀ। ਬਾਈ ਜੀ ਮੱਝ ਬਾਰੇ ਦਿਓ ਡਿਟੇਲ।
ਮੱਝ ਤੀਜਾ ਸੂਆ ਸੂਣੀ ਹੈ ਜੀ, 10 ਦਿਨ ਬਾਕੀ ਆ ਜੀ।
ਅੱਛਾ ਜੀ, ਸੂਣ ਵਾਲੀ ਆ। ਠੀਕ ਹੈ ਜੀ।
ਦੂਜੇ ਸੂਏ 16 ਕਿਲੋ ਦੁੱਧ ਦਿੱਤਾ ਇਹਨੇ ਜੀ।
ਅੱਛਾ ਜੀ,
ਐਤਕੀ ਮਾਲਕਾਂ ਦੇ ਕਹਿਣ ਨਾਲ 17-18 ਕਿਲੋ ਦੀ ਉਮੀਦ ਆ ਜੀ।
17-18 ਕਿਲੋ ਦੀ ਉਮੀਦ ਆ।
ਹਾਂਜੀ,
ਅੱਛਾ ਜੀ, ਤਸੱਲੀ ਵਾਲੀ ਮੱਝ ਆ,
ਪੂਰੀ ਤਸੱਲੀ ਵਾਲੀ, ਬਹੁਤ ਸੀਲ ਠੰਡੀ ਮੱਝ ਆ ਜੀ, ਐਂ ਬੈਠੇ ਰਹੋ ਥੱਲੇ, ਕੋਈ ਚੱਕਰ ਵਾਲੀ ਗੱਲ ਨਹੀਂ।
ਕੋਈ ਚੱਕਰ ਨਹੀਂ, ਬੱਚਾ ਚੋਈ ਜਾਵੇ।
ਹਾਂਜੀ
ਲਓ ਜੀ ਕਿਸਾਨ ਭਰਾਵੋ, ਮੱਝ ਤੁਸੀਂ ਚੱਲਦੀ ਦੇਖੀ ਜਾਂਦੇ ਹੋ। ਤਾਂ 10 ਦਿਨ ਰਹਿ ਜਾਂਦੇ ਸੂਣ ਵਾਲੇ, ਹਨਾ?
ਹਾਂਜੀ ਹਾਂਜੀ।
10 ਦਿਨ ਮਿੱਤਰੋ ਸੂਣ ਵਾਲੇ ਰਹਿੰਦੇ ਆ। ਤਾਂ ਤੁਸੀਂ ਬਈ ਸਕਰੀਨ ਦੇ ਉੱਤੇ ਬਾਈ ਦਾ ਨੰਬਰ ਚੱਲਦਾ, ਇਹਦੇ ਉੱਤੇ ਜਾ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਲੋ
ਲਓ ਜੀ ਦੋਸਤੋ, ਕਰੋ ਚੈੱਕ।
ਲਓ ਜੀ ਮਿੱਤਰੋ, ਤੁਹਾਨੂੰ ਇਸ ਤੋਂ ਜ਼ਿਆਦਾ ਤਸੱਲੀ ਤੇ ਬਾਕੀ ਬਈ ਘਰੇ ਆ ਕੇ ਕਦੋਂ ਵੀ ਤੁਸੀਂ, ਹੈ ਨਾ ਬਈ?
ਹਾਂਜੀ ਹਾਂਜੀ, ਕਦੋਂ ਵੀ ਆਪਣੇ ਘਰੇ ਹੁੰਦੇ ਆ ਪਸ਼ੂ ਜੀ।
ਫੋਨ ਨੰਬਰ ਬੋਲੋ ਜੀ।
ਫੋਨ ਨੰਬਰ 9779541135 ਜੀ।
41135। ਲਓ ਜੀ, ਬਹੁਤ ਹੀ ਸ਼ਾਨਦਾਰ ਮੱਝ ਤੁਹਾਨੂੰ ਦਿਖਾਈ ਜਾਂਦੇ ਆਪਾਂ। ਤਾਂ ਬਈ ਥਣਾ ਵਗੈਰਾ ਦਾ ਆਕਾਰ ਚੈੱਕ ਕਰੋ, ਤਾਂ ਜਿਹੜੀ ਕਿ ਮੱਝ ਦੀ ਬਣਾਵਟ ਹੈ ਨਾ ਸਿੰਗਾ ਵਗੈਰਾ ਦੀ, ਉਹ ਵੀ ਚੈੱਕ ਕਰੋ। ਬਾਈ ਵਰਗੇ ਲਈ ਜਾਂਦੇ ਆ ਤੇ ਬਾਈ ਤੋਂ ਆਪਾਂ ਸਾਰੀ ਡਿਟੇਲ ਲੈਣੇ ਆ। ਵੀਡੀਓ ਤੇ ਬਣੇ ਰਹੋ ਮਿੱਤਰੋ, ਲਾਸਟ ਤੱਕ ਦੇਖਿਓ। ਚੰਗੀ ਲੱਗੀ ਤਾਂ ਬਾਈ ਜੀ ਸ਼ੇਅਰ ਜ਼ਰੂਰ ਕਰਿਓ। ਤਾਂ ਮਿੱਤਰੋ ਦੇਖੋ ਬਈ, ਹਾਈਟ ਵਗੈਰਾ ਚੈੱਕ ਕਰੋ, ਬਣਾਵਟ ਚੈੱਕ ਕਰੋ। ਲਓ ਜੀ ਦੋਸਤੋ, ਕਰੋ ਚੈੱਕ। ਬਹੁਤ ਹੀ ਸ਼ਾਨਦਾਰ ਮੱਝ ਹੈ ਦੋਸਤੋ, ਵੇਖੋ ਜੀ। ਤਾਂ ਆਪਾਂ ਸਾਰੀ ਡਿਟੇਲ ਲੈਣੇ ਆ ਮਿੱਤਰੋ। ਆਪਣਾ ਨਾਮ, ਪਿੰਡ ਦਾ ਨਾਮ ਜੀ?
ਪਿੰਡ ਜੀ ਦਾਨ ਸਿੰਘ ਵਾਲਾ, ਨਾਮ ਜਗਰਾਜ ਸਿੰਘ ਜੀ, ਜ਼ਿਲ੍ਹਾ ਬਠਿੰਡਾ ਜੀ।
ਅੱਛਾ ਜੀ। ਅੱਛਾ ਜੀ। ਬਾਈ ਜੀ, ਕਿੰਨਵੇਂ ਸੂਏ ਆ ਮੱਝ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਏ ਆ।
ਹਾਂਜੀ।
ਤੇ ਬਈ ਹੁਣ ਜੇ ਸੀਲ ਦੀ ਗੱਲ ਕਰੀਏ?
ਸੀਲ ਜੀ ਕਿਵੇਂ ਮਰਜ਼ੀ ਬੈਠਾ ਰਿਹਾ, ਬਿਨਾਂ ਬੱਚੇ ਤੋਂ ਬਹਿ ਜਾ ਮਰਜ਼ੀ।
ਅੱਛਾ ਜੀ। ਹੁਣ ਪਿੱਛੇ ਕੀ ਇਹਦੇ?
ਇਹਦੇ ਕੱਟੀ ਹੈ ਜੀ।
ਕੱਟੀ ਹੈ।
ਹਾਂਜੀ।
ਲਓ ਜੀ ਦੋਸਤੋ, ਕਿਸਾਨ ਭਰਾਵੋ, ਤੁਹਾਡੇ ਸਾਹਮਣੇ ਬਹੁਤ।
ਦੁੱਧ 15 ਲੀਟਰ ਜੀ ਡੱਬਿਆਂ ਵਾਲਾ ਹੈਗਾ ਤਿਆਰ ਜੀ।
ਅੱਛਾ ਜੀ,
15 ਲੀਟਰ ਜੋਕ ਕੇ ਦੇ ਦਾਂਗੇ ਆਪਾਂ।
ਜੋਕ ਕੇ ਦਿਓਗੇ, ਗਾਰੰਟੀ ਹੈ ਤੁਹਾਡੀ?
ਹਾਂ, ਦੋ ਡੰਗ ਚੋਲਣਾ, ਤਿੰਨ ਚੋਲਣਾ, ਗਰੰਟੀ ਹੈ ਜੀ।
ਘਰੇ ਆ ਕੇ ਕਿਸਾਨ ਭਰਾ ਚੋ ਕੇ ਲੈ ਜਾਣ।
ਹਾਂਜੀ ਹਾਂਜੀ।
ਕਿੰਨੇ ਵਾਰ ਚੋਣ?
ਹੈਂ ਜੀ?
ਕਿੰਨੇ ਵਾਰੀ ਚੋਲਾਂ?
ਤਿੰਨ ਵਾਰੀ ਚੋਲਣ, ਚਾਰ ਵਾਰੀ ਚੋਲਣ, ਕੋਈ ਚੱਕਰ ਨਹੀਂ।
ਰੇਟ ਕੀ ਰੱਖਿਆ ਹੋਇਆ?
ਪ੍ਰਾਏ ਇੱਕ ਵੀ ਹੈ ਜੀ।
ਇੱਕ ਵੀ ਆ।
ਹਾਂਜੀ।
ਮਾਨ ਤਾਨ ਚੰਗਾ ਕਰੋਗੇ?
ਮਾਨ ਹਜ਼ਾਰ ਕਰ ਦੇ।
ਚੰਗਾ ਕਰੋਗੇ?
ਹਾਂਜੀ। 9815540948।
ਜੀ ਦੋਸਤੋ, ਧੰਨਵਾਦ, ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਿਆ। ਜੇਕਰ ਤੁਸੀਂ ਫੇਸਬੁੱਕ Page ਤੇ ਦੇਖੀ ਵੀਡੀਓ ਤਾਂ Page ਨੂੰ ਫੋਲੋ, ਜੇਕਰ YouTube channel ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ।